ਨਾਅਰੇ ਜ਼ਰੂਰ ਲਾਓ, ਸਾਰੇ ਇੱਧਰ ਨੂੰ ਮੂੰਹ ਕਰ ਲਓ ਪਲੀਜ਼।
ਅੱਜ ਵਿਨੋਦ ਕੁਮਾਰ ਐਸਆਈ ਦੀ ਵਜ੍ਹਾ ਦੇ ਨਾਲ ਆ ਮੇਰੀਆਂ ਚਾਰ ਬੇਟੀਆਂ ਕੋਠੀਆਂ ਤੇ ਜੇ ਮੈਂ ਕਬਜ਼ੇ ਕੀਤੇ ਹੋਣ ਤੇ ਆ ਮੇਰੀਆਂ ਚਾਰ ਬੇਟੀਆਂ ਮੈਂ ਲੈ ਕੇ ਸੜਕ ਤੇ ਰੋਲਦੀ ਫਿਰਦੀ ਐ। ਮੈਨੂੰ ਘਰ ਰਹਿਣ ਲਈ ਘਰ ਨਹੀਂ, ਮੈਥੋਂ ਘਰ ਵੀ ਖੋਹਿਆ ਗਿਆ। ਉਲਟਾ ਜੇ ਮੈਂ ਪੁਲਿਸ ਕੋਲੇ ਜਾਂ, ਮੈਂ ਇੱਥੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਮੈਂ ਆਉਂਦੀ ਆ, ਮੇਰੀ ਕੋਈ ਸੁਣਵਾਈ ਨਹੀਂ, ਕੋਈ ਮੇਰੇ ਭਾ ਦਾ ਕੋਈ ਐਸਆਈ ਨਹੀਂ, ਕੋਈ ਐਸਐਚਓ ਮੇਰੇ ਲਈ ਕੋਈ ਨਹੀਂਗਾ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਅੱਜ ਮੈਂ ਸੜਕਾਂ ਤੇ ਧੱਕੇ ਖਾਂਦੀ ਫਿਰਦੀ ਆ।
ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਨਾਲ ਲੱਗੇ ਫਿਰਦੇ।
ਮੈਂ ਵੀਰੇ, ਮੈਂ ਸੜਕਾਂ ਤੇ ਧੱਕੇ ਖਾਣ ਲਈ ਮਜਬੂਰ ਆ ਵੀਰੇ। ਜੇ ਮੈਂ ਰਿਸ਼ਤੇਦਾਰਾਂ ਦੇ ਵਿੱਚ ਚਾਰ ਬੇਟੀਆਂ ਲੈ ਕੇ ਰਹਿੰਦੀ ਹਾਂ, ਅਗਲੇ 5 ਦਿਨ ਰੱਖ ਕੇ ਛੇਵੇਂ ਦਿਨੋਂ ਕਹਿੰਦੇ ਆ ਵੀ ਭਾਈ ਤੂੰ ਆਪਦਾ ਕਿਨਾਰਾ ਕਰ। ਮੈਂ ਇਕੱਲੀ ਦਾ ਤਾਂ ਖਰਚਾ ਝੱਲੇ ਮੇਰਾ ਮਾਂ ਵਿਚਾਰੀ, ਮੇਰੇ ਬੱਚਿਆਂ ਦਾ ਖਰਚਾ ਦੱਸੋ ਕੌਣ ਝੱਲੇ? ਬੰਦਾ ਵੀ ਮੇਰੇ ਨਾਲ ਨਹੀਂ ਹੈਗਾ, ਮੇਰੇ ਬੰਦਾ ਵੀ ਮੈਨੂੰ ਛੱਡ ਗਿਆ। ਚਾਰ ਬੇਟੀਆਂ ਲੈ ਕੇ ਮੈਂ ਰੋਲਦੀ ਦੱਸੋ ਕਿੱਥੇ ਫਿਰਾਂ? ਇਹ ਕਹਿ ਦਿੰਦੇ ਆ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਬਹੁਤ ਸੁਣਵਾਈ ਹੁੰਦੀ ਆ। ਮੈਂ ਇੰਨੇ ਕੁ ਗੇੜੇ ਕੱਢੇ ਇੱਥੇ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੇਰੇ ਬੱਚੇ ਰੋਲਦੇ ਫਿਰਦੇ ਲੀੜੇ ਕੱਪੜੇ
ਲੇਡੀ ਐਸਐਸਪੀ ਹੈ, ਲੇਡੀ ਦੀ ਨਹੀਂ ਸੁਣਵਾਈ ਕਰਦੀ?
ਨਹੀਂ, ਕੋਈ ਵੀ ਸੁਣਵਾਈ ਨਹੀਂ ਜੀ। ਮੈਂ ਆਉਂਦੀ ਆ, ਜਦੋਂ ਮੈਂ ਆ ਕੇ ਆਪਦੀ ਦਰਖਾਸਤ ਫੜਾਉਂਦੀ ਆ, ਜਿਹੜੇ ਅੱਗੇ ਮੁਲਾਜ਼ਮ ਖੜੇ ਹੁੰਦੇ ਆ, ਠਹਿਰੋ ਜੀ 5 ਮਿੰਟ ਤੁਹਾਨੂੰ ਮਿਲਾਉਂਦੇ ਆ। ਜਦੋਂ ਮੈਂ ਦੁਬਾਰਾ ਜਾਊਂਗੀ ਜੀ, ਉਹ ਤਾਂ ਉੱਠ ਗਏ, ਉਹ ਤਾਂ ਹੈ ਨਹੀਂ ਗੇ ਜੀ, ਕੱਲ੍ਹ ਨੂੰ ਆਇਓ, ਕੱਲ੍ਹ ਨੂੰ। ਇਹਨਾਂ ਦੀ ਕੱਲ੍ਹ ਹੀ ਨਹੀਂ ਆਉਂਦੀ ਪਈ। ਮੈਂ ਬੱਚੇ ਲੈ ਕੇ ਮਰਨ ਲਈ ਮਜਬੂਰ ਹੋਈ ਬੈਠੀ ਆ। ਜੇ ਮੈਂ ਅੱਜ ਆਪਦੇ ਬੱਚਿਆਂ ਨੂੰ ਲੈ ਕੇ ਕੋਈ ਖੁਦਕੁਸ਼ੀ ਕਰਦੀ ਆ ਤਾਂ ਮੇਰੀ ਫੇਰ ਵੀ ਆਵਾਜ਼ ਆਈ ਬੰਦ ਦੀ ਬੰਦ ਹੀ ਰਹਿ ਜਾਊਗੀ। ਪਰ ਮੈਂ ਕਹਿੰਦੀ ਆ, ਜਿਹੜੀਆਂ ਪੀੜਤ ਮੇਰੇ ਵਰਗੀਆਂ ਧੀਆਂ, ਜਿਨ੍ਹਾਂ ਨੂੰ ਕਹਿੰਦੇ ਨੰਨੀ ਛਾਪ ਬਚਾਓ, ਮੈਂ ਚਾਰ ਧੀਆਂ ਬਚਾਈਆਂ। ਅੱਜ ਮੇਰੀਆਂ ਧੀਆਂ ਪੜ੍ਹਾਈ ਕੋਲੋਂ ਰੋਲਦੀਆਂ ਫਿਰਦੀਆਂ। ਮੈਂ ਬੱਚਿਆਂ ਦੇ ਕੱਪੜੇ ਪਾ ਕੇ ਸਕੂਲ ਨਹੀਂ ਘੱਲਣ ਜੋਗਰੀ, ਮੇਰੇ 'ਚ ਹੈਸੀਅਤ ਹੈ ਨਹੀਂ। ਅੱਗੇ ਮੈਂ ਆਪ ਕਮਾਉਂਦੀ ਸੀ, ਆਪ ਖਾਂਦੀ ਸੀ, ਪਰ ਅੱਜ ਮੈਂ ਕਮਾਉਣ ਜੋਗ ਨਹੀਂ ਰਹੀ। ਮੇਰੇ ਇੰਨੀਆਂ ਸੱਟਾਂ ਫੇਟਾਂ ਵੱਜੀਆਂ ਤੇ ਮੈਂ ਕਿਤੇ ਵੀ ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਆ। ਦੱਸੋ ਬੱਚੇ ਲੈ ਕੇ ਜਾਵਾਂ ਤੇ ਜਾਵਾਂ ਕਿੱਥੇ ਆਪਦੇ? ਜਿਹੜੇ ਕਹਿੰਦੇ ਧੀਆਂ ਨੂੰ ਸਤਿਕਾਰ, ਧੀਆਂ ਨੂੰ ਇਹ ਸਤਿਕਾਰ ਹੈ ਵੀ ਸੜਕਾਂ ਤੇ ਰੁਲੋ, ਸੜਕਾਂ ਤੇ ਧੱਕੇ ਖਾਂਦੀਆਂ ਫਿਰੋ। ਕੋਈ ਪੁਲਿਸ ਮੇਰੇ ਲਈ, ਕੋਈ ਵੀ ਮੁਲਾਜ਼ਮ ਕੁਛ ਨਹੀਂਗਾ। ਮੈਂ ਅੱਜ 3 ਮਹੀਨੇ ਹੋ ਚੱਲੇ ਰੋਲਦੀ ਫਿਰਦੀ ਨੂੰ, ਐਮਐਲਆਰ ਕੱਟੀ ਹੈ ਮੇਰੀ, ਐਮਐਲਆਰ ਦੀ ਹਜੇ ਤੱਕ ਰਿਪੋਰਟ ਨਹੀਂ ਪੁਲਿਸ ਲੈ ਕੇ ਆਈ। ਉਲਟਾ ਉਲਟਾ ਬਦਲੀਆਂ ਹੋ ਗਈਆਂ ਨਹੀਂ ਸਾਡੀਆਂ ਤਾਂ ਫਲਾਨੇ ਮੁਲਾਜ਼ਮ ਕੋਲੇ ਆ, ਉਹ ਮੁਲਾਜ਼ਮ ਕੋਲੇ ਜਾਂਦੀ ਆ, ਬੀਬੀ ਕੱਲ੍ਹ ਨੂੰ, ਬੀਬੀ ਪਰਸੋਂ। ਇਹਨਾਂ ਦੀ ਕੱਲ੍ਹ ਪਰਸੋਂ ਜਦੋਂ ਆਊਗੀ ਮੈਨੂੰ ਦੱਸੋ, ਜਦੋਂ ਮੈਂ ਆਪਦੇ ਬੱਚੇ ਲੈ ਕੇ ਖੁਦਕੁਸ਼ੀ ਕਰ ਲਈ ਉਦੋਂ ਆਊਗੀ। ਮੈਂ ਤਾਂ ਇਹ ਕਹਿੰਦੀ ਆ ਵੀ ਮੇਰੀ ਕੋਈ ਵੀ ਸੁਣਵਾਈ ਕੀਤੀ ਜਾਵੇ। ਮੈਂ ਘਰੋਂ ਬੇਘਰ ਹੋਈ ਫਿਰਦੀ ਆ, ਮੈਨੂੰ ਘਰ
ਦੀਆਂ ਬੇਟੀਆਂ ਰੋ ਰਹੀਆਂ ਨੇ, ਉਹਨੇ ਖੁਦਕੁਸ਼ੀ ਦੀ ਗੱਲ ਕੀਤੀ। ਅਸੀਂ ਨਹੀਂ ਕਹਿੰਦੇ ਇਹਨਾਂ ਦੀ ਲੰਮੀ ਉਮਰ ਹੋਵੇ, ਅਸੀਂ ਨਹੀਂ ਕਹਿੰਦੇ, ਪਰ ਆ ਬੱਚੀਆਂ ਦੇ ਅੱਥਰੂ ਦੇਖੋ ਤੁਸੀਂ। ਇਹ ਕੱਲੀਆਂ ਇਹਨਾਂ ਬੱਚੀਆਂ ਦੇ ਅੱਥਰੂ ਨਹੀਂ, ਇਹ ਬਹੁਤ ਲੋਕਾਂ ਦੇ ਅੱਥਰੂ ਰੋਜ਼ ਅੱਖਾਂ 'ਚੋਂ ਡਿੱਗਦੇ ਆ। ਪਰ ਸ਼ਾਇਦ ਇਸ ਖਾਕੀ ਦੇ ਪਿੱਛੇ ਅੰਦਰ ਬੈਠੇ ਹੋਏ ਦਰਿੰਦਗੀ ਦੇ ਜਿਹੜੇ ਹੈਗੇ ਜਾਨਵਰ ਵਰਗੇ ਲੋਕ, ਅਫਸਰ ਜਿਹੜੇ ਆ, ਜਿਹੜੇ ਚੰਗੇ ਨੇ ਉਹ ਬਹੁਤ ਚੰਗੇ ਨੇ।
ਸੁਖਬੀਰ ਬਰਾੜ ਜੀ ਪੱਤਰਕਾਰ ਖੜੇ, ਉਹਨਾਂ ਦੇ ਜੀਜਾ ਮਾਸਟਰ ਰਿਟਾਇਰ ਹੋਏ ਸੀਗੇ, ਜਸਮੇਰ ਸਿੰਘ ਜੀ।
ਡੀਏਵੀ ਕਾਲਜ ਦੇ ਕੋਲ ਇੱਕ ਲੁਟੇਰੇ ਨੇ ਉਹਨਾਂ ਦੀ ਜੇਬ ਨੂੰ ਹੱਥ ਪਾਇਆ ਤੇ ਉਹ ਡਿੱਗ ਪਏ, ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਉਹਨਾਂ ਦੀ ਡੈਥ ਹੋ ਗਈ। ਮੀਆਂ ਬੀਬੀ ਸਾਡੀ ਭੈਣ ਜੀ ਵੀ ਨਾਲ ਸਨ, ਉਹਨਾਂ ਦੀ ਡੈਥ ਹੋ ਗਈ। ਤੁਸੀਂ ਹੈਰਾਨ ਹੋਵੋਗੇ, ਕੈਮਰੇ ਅਸੀਂ ਇਹਨਾਂ ਨੂੰ ਫੜਾਤੇ।
ਭਰੇ ਜਾ ਰਹੇ ਨੇ। ਵਾਰ-ਵਾਰ ਉਹਨਾਂ ਦੇ ਕੰਨ ਭਰ ਕੇ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਕੋਈ ਮਸਲਾ ਨਹੀਂ, ਸ਼ਾਂਤੀ ਆ ਫਿਰੋਜ਼ਪੁਰ ਦੇ ਵਿੱਚ, ਬਿਲਕੁਲ ਸੁੱਖ ਸ਼ਾਂਤੀ ਆ ਫਿਰੋਜ਼ਪੁਰ 'ਚ। ਪਰ ਇਸ ਤਰ੍ਹਾਂ ਦੀ ਚੀਜ਼ ਮੈਨੂੰ ਨਹੀਂ ਲੱਗਦਾ ਫਿਰੋਜ਼ਪੁਰ ਵਾਲਿਆਂ ਨੇ ਵੇਖੀ ਹੋਏਗੀ। ਮੈਂ ਗੌਰ ਨਾਲ ਗੱਲ ਸੁਣਿਓ, ਗੌਰ ਨਾਲ ਫਿਰੋਜ਼ਪੁਰ ਵਾਲੇ, ਗੌਰ ਨਾਲ ਬਾਜ਼ਾਰ ਵਾਲੇ ਗੱਲ ਸੁਣਿਓ, ਤੁਹਾਡੇ ਬਾਜ਼ਾਰ ਦੀ ਗੱਲ ਆ ਕਿ ਇੱਕ ਮੁਲਾਜ਼ਮ, ਪੁਲਿਸ ਦਾ ਮੁਲਾਜ਼ਮ, ਚੰਗਾ ਮੁਲਾਜ਼ਮ, ਇਮਾਨਦਾਰ ਮੁਲਾਜ਼ਮ, ਜਿਹੜਾ ਜਿਹਨੇ ਗਰੋਹ ਫੜ ਲਏ ਵੱਡੇ ਵੱਡੇ, ਕਾਪਿਆਂ ਵਾਲੇ ਸਾਰੇ ਫੜ ਲਏ, ਸਾਰਾ ਕੁਝ ਕਰਤਾ, ਜਦੋਂ ਫੜ ਕੇ ਵੱਡੇ ਅਫਸਰਾਂ ਕੋਲੇ ਗਿਆ ਫਿਰੋਜ਼ਪੁਰ ਦੇ, ਤਾਂ ਉਹਨੂੰ ਕਹਿੰਦੇ ਸੁਧਰ ਜਾ, ਸੁਧਰ ਜਾ, ਇਹ ਕੰਮ ਛੱਡ ਦੇ। ਹੁਣ ਤੁਸੀਂ ਅੰਦਾਜ਼ਾ ਲਾਓ ਇਹ ਗੱਲ ਜਾਂਦੀ ਤੇ ਜਾਂਦੀ ਕਿੱਧਰ ਨੂੰ ਆ ਕਿ ਜਿਹੜੇ ਬੰਦੇ ਨੇ, ਜਿਹੜੇ ਮੁਲਾਜ਼ਮ ਨੇ, ਜਿਹੜੇ ਮੁਲਾਜ਼ਮ ਨੇ, ਜਿਹੜੇ ਮੁਲਾਜ਼ਮ ਨੇ,
ਆਹੀ ਗੱਲ ਦੁਖਦੀ ਆ ਜਿਹੜੇ ਫੁੱਲ ਲੈ ਕੇ ਮੇਰੇ ਭਰਾ ਖੜੇ ਆ, ਆਹੀ ਗੱਲ ਪੁਲਿਸ ਨੂੰ ਦੁਖਦੀ ਆ, ਇਹਨਾਂ ਦੇ ਢਿੱਡ 'ਚ ਪੀੜ ਹੁੰਦੀ ਆ ਕਿ ਇਹ ਸਾਡੇ ਖਿਲਾਫ ਬੋਲਦੇ ਨੇ ਤੇ ਇਹਨਾਂ ਨੂੰ
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੱਥੇ ਪੱਤਰਕਾਰ ਭਾਈਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਉੱਥੇ ਹੀ ਬਾਜ਼ਾਰ ਦੇ ਲੋਕਾਂ ਦੇ ਵੱਲੋਂ ਫੁੱਲ ਵਰਸਾਏ ਜਾ ਰਹੇ ਆ। ਪੱਤਰਕਾਰ ਭਾਈਚਾਰੇ ਵੱਲੋਂ ਸਮਰਥਕਾਂ ਦੇ ਉੱਪਰ ਫੁੱਲ ਵਰਸਾਏ ਜਾ ਰਹੇ। ਤਸਵੀਰਾਂ ਦੇਖ ਸਕਦੇ ਹੋ, ਗਲ ਦੇ ਵਿੱਚ ਵੀ ਫੁੱਲਾਂ ਵਾਲੇ ਹਾਰ ਪਾਏ ਜਾ ਰਹੇ ਆ। ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਦੇਖ ਸਕਦੇ ਹੋ ਕਿੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਇੱਕ ਪਾਸੇ ਪੁਲਿਸ ਖਿਲਾਫ, ਉੱਥੇ ਹੀ ਦੁਕਾਨਦਾਰਾਂ ਦੇ ਵੱਲੋਂ, ਪੱਤਰਕਾਰ ਭਾਈਚਾਰੇ ਵੱਲੋਂ ਅਤੇ ਸਮਰਥਕਾਂ ਦੇ ਉੱਪਰ ਫੁੱਲ ਵਰਸਾਏ ਜਾ ਰਹੇ ਹਨ, ਸਵਾਗਤ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਗਲ ਦੇ ਵਿੱਚ ਫੁੱਲਾਂ ਵਾਲੇ ਹਾਰ ਪਾਏ ਜਾ ਰਹੇ ਹਨ। ਦੇਖ ਸਕਦੇ ਹੋ ਇੱਕ ਪਾਸੇ ਪੁਲਿਸ ਖਿਲਾਫ ਨਾਅਰੇ ਲਗਾਏ ਜਾ ਰਹੇ ਹਨ, ਦੂਸਰੇ ਪਾਸੇ ਦੁਕਾਨਦਾਰਾਂ ਵੱਲੋਂ ਜਿਹੜਾ ਸਮਰਥਕ ਜਤਾਇਆ ਜਾ ਰਿਹਾ ਹੈ। ਪੱਤਰਕਾਰ ਭਾਈਚਾਰੇ ਉੱਪਰ ਜਿਹੜੇ ਫੁੱਲ ਵਰਸਾਏ ਜਾ ਰਹੇ ਹਨ। ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ਆ ਇੱਥੇ ਮੁਲਾਜ਼ਮ ਹੋਣਗੇ, ਸ਼ਾਇਦ ਅਧਿਕਾਰੀ ਵੀ ਹੋਣਗੇ, ਉਹ ਨਜ਼ਰ ਜ਼ਰੂਰ ਇੱਕ ਵਾਰ ਮਾਰ ਲੈਣ, ਕਿਉਂਕਿ ਜਿਹੜੀ ਗੱਲ ਗਾਮੀ ਨੇ ਕਹੀ ਆ ਕਿ ਇਹ ਕਹਿੰਦੇ ਸੀ ਵੀ ਕਿਹੜੇ ਲੋਕ, ਕਿਹੜੀ ਪਬਲਿਕ, ਪਬਲਿਕ ਨੂੰ ਜਿਹੜਾ ਪਸੰਦ ਆ ਪਬਲਿਕ ਨੇ ਤਾਂ ਉਹਨੂੰ ਚੁਣਨਾ।
ਅਗਲੇ ਬਾਜ਼ਾਰ ਦੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅਗਲੇ ਬਾਜ਼ਾਰ ਦੇ ਵਿੱਚ ਵੀ ਦੁਕਾਨਦਾਰਾਂ ਦੇ ਵੱਲੋਂ ਸਮਰਥਨ ਜਤਾਇਆ ਜਾ ਰਿਹਾ ਹੈ, ਫੁੱਲ ਸੁੱਟੇ ਜਾ ਰਹੇ ਪੱਤਰਕਾਰ ਭਾਈਚਾਰੇ ਦੇ ਉੱਪਰ।
ਸਵਾਗਤ ਨਜ਼ਰ ਮਾਰੋ,
ਸੋ ਜੋ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਉਹਦੇ ਵਿੱਚ ਸਮਰਥਨ ਵੱਡਾ ਹੰਗਾਰਾ ਮਿਲਦਾ ਦਿਖਾਈ ਦੇ ਰਿਹਾ ਹੈ।
ਚੋਰ ਫੜੇ ਹੁੰਦੇ ਤਾਂ ਸ਼ਾਇਦ ਫੁੱਲਾਂ ਦੀ ਵਰਖਾ ਪੁਲਿਸ ਦੇ ਉੱਪਰ ਵੀ ਹੁੰਦੀ, ਪਰ ਸਾਡੇ ਨਾਲ ਮੁਲਾਜ਼ਮ ਜ਼ਰੂਰ ਹੈਗੇ ਥੋੜੇ ਬਹੁਤੇ ਸਾਡੀ ਸਿਕਿਉਰਿਟੀ ਦੇ, ਸ਼ਾਇਦ ਸਾਡੇ ਤੇ ਫੁੱਲ ਪੈਂਦੀ, ਉਹਨਾਂ ਦੇ ਵੀ ਦੋ ਚਾਰ ਫੁੱਲ ਜ਼ਰੂਰ ਪੈਂਦੇ ਹੋਣਗੇ, ਕਿਉਂਕਿ ਇਹ ਰੂਲ ਆ ਕਿ ਜਦੋਂ ਫੁੱਲਾਂ ਦੀ ਵਰਖਾ ਹੁੰਦੀ ਆ ਤਾਂ ਉਦੋਂ ਫੁੱਲ ਸਾਰਿਆਂ ਤੇ ਡਿੱਗਦੇ ਆ। ਆਹ ਨਜ਼ਰ ਮਾਰ ਲਓ ਇਹ ਬਾਜ਼ਾਰਾਂ ਦੇ।
ਜਿੱਥੇ ਬਾਜ਼ਾਰਾਂ ਦੇ ਵਿੱਚ ਰੋਸ ਮੁਜ਼ਾਹਰਾ ਕੱਢਿਆ ਜਾ ਰਿਹਾ, ਉੱਥੇ ਦੇਖ ਸਕਦੇ ਹੋ ਰੋਸ ਮੁਜ਼ਾਹਰੇ ਦੀਆਂ ਤਸਵੀਰਾਂ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦੇ ਜਾਇਓ।
ਪੁਲਿਸ ਪ੍ਰਸ਼ਾਸਨ, ਮੈਂ ਸੁੱਖ ਦੇ ਅੱਗੇ ਗੱਲਾਂ ਦੱਸੀਆਂ ਕਿ ਇੱਕ ਪੁਲਿਸ ਆ
ਘਰੇ ਸੀ ਇਕੱਲੀ। ਉਹਨੇ ਵੀਰੇ ਮੇਰਾ ਸਾਰਾ ਸਮਾਨ ਕੱਢ ਕੇ ਘਰ ਦਾ ਜੋ ਵੀ ਸੀ ਗਲੀ 'ਚ ਸਿੱਟਤਾ, ਕੁਛ ਬਾਹਰ ਮੇਰੇ ਭਰਾ ਦੇ ਘਰੇ ਸਿੱਟਤਾ। ਸਿੱਟ ਕੇ ਸਮਾਨ ਵੀਰੇ ਜਦੋਂ ਮੈਂ ਉਹਨਾਂ ਤੋਂ ਆਪਦਾ ਵਾਪਸ ਲੈਣਾ ਚਾਹਿਆ ਮਕਾਨ, ਤਾਂ ਉਹਨਾਂ ਨੇ ਕੀ ਕੀਤਾ, ਮੇਰੇ ਤੇ ਹਮਲਾ ਕਰਤਾ। ਮੇਰੇ ਵੀਰੇ ਹੱਥ ਪੈਰ ਵੱਢ ਤੇ ਮੇਰੇ ਇੰਨੀਆਂ ਸੱਟਾਂ ਮਾਰੀਆਂ, ਮੇਰੀ MLR ਕੱਟੀ ਆ। ਉਹਨੇ ਵੀਰੇ ਵਕੀਲਾਂ ਕੋਲੇ ਕਾਗਜ਼ ਨਹੀਂ ਹੋਣੇ ਜਿੰਨੇ ਮੇਰੇ ਕੋਲ ਇਸ ਟਾਈਮ ਤੇ। ਮੈਂ ਫਿਰੋਜ਼ਪੁਰ ਦੇ ਵਿੱਚ ਇੰਨੇ ਚੱਕਰ ਕੱਢੇ, SSP ਦੇ, DSP ਦੇ ਵੀ ਮੈਂ ਆਈ। ਜਦੋਂ ਮੈਂ ਆਈ ਤੇ ਮੈਂ ਖੜ ਕੇ ਆ ਕੇ ਕਹਿੰਦੀ ਆ ਵੀ ਮੈਂ DSP ਨੂੰ ਮਿਲਣਾ ਤੇ ਕਿਸੇ ਨੂੰ ਵੀ ਪ੍ਰਸ਼ਾਸਨ ਜਦੋਂ ਆ ਕੇ ਆਣੇ ਆ, ਕਹਿਣਗੇ ਬੈਠੋ ਜੀ, ਸਾਡੇ ਕੋਲੋਂ ਮੁਲਾਜ਼ਮਾਂ ਨੂੰ ਉਠਾ ਦਿੱਤਾ ਜਾਂਦਾ। ਜਦੋਂ ਮੁਲਾਜ਼ਮ ਉੱਠ ਜਾਂਦੇ ਆ, ਭੈਣ ਜੀ ਉਹ ਮੁਲਾਜ਼ਮ ਨਾ ਫਲਾਣੀ ਥਾਂ ਮੀਟਿੰਗ ਸੀ ਜਾਂ ਧੋਖੇ ਦਾ ਐ ਕਹਿ ਕੇ ਵੀਰੇ ਮੈਨੂੰ ਇੱਥੋਂ ਮੋੜ ਦਿੰਦੇ ਆ। ਮੈਂ ਇੰਨੇ ਗੇੜੇ ਕੱਢੇ, ਆਪਦੀ ਇੱਕ ਬੇਟੀ ਮੇਰੀ 1.5 ਸਾਲ ਦੀ ਹੈ ਵੀਰੇ, ਤੇ ਮੈਂ ਇੰਨੇ ਕੁ ਚੱਕਰ ਕੱਢ ਕੱਢ ਕੇ ਵਿਨੋਦ ਕੁਮਾਰ ਸਰ ਨੇ ਮੇਰੀ ਭੋਰਾ ਸੁਣਵਾਈ ਨਹੀਂ ਕੀਤੀ। ਉਲਟਾ ਜਦੋਂ ਮੇਰੀ ਮੰਮੀ ਉਹਦੇ ਕੋਲੇ ਆ ਕੇ ਕਹਿੰਦੀ ਵੀ ਮੇਰੀ ਧੀ ਤਾਂ ਹਸਪਤਾਲ 'ਚ ਵੱਢੀ ਪਈ ਆ, ਤੁਸੀਂ ਕੋਈ ਕਾਰਵਾਈ, ਕਹਿੰਦਾ ਆਪਦੀ ਕੁੜੀ ਦਾ ਇਲਾਜ ਕਰਾ ਲਓ, ਨਹੀਂ ਤਾਂ ਚੱਕ ਕੇ ਮੈਂ ਰਿਮਾਂਡ ਤੇ ਲੈ ਲੂੰਗਾ। ਇਹ ਵਿਨੋਦ ਕੁਮਾਰ ASI ਹੈ ਜੀ ਉੱਥੇ ਮੁੱਦਕੀ ਦੇ ਵਿੱਚ, ਮੁੱਦਕੀ ਚੌਂਕੀ ਦੇ ਵਿੱਚ। ਮੈਂ ਵੀਰੇ ਹੁਣ ਇੰਨੇ ਚੱਕਰ, ਹੁਣ ਮੈਂ ਨਾਲ ਹੀ ਮਕਾਨ ਮੇਰੇ ਭਰਾ ਦੇ ਮਕਾਨ 'ਚ ਰਹਿੰਦੀ ਆ ਵੀਰੇ, ਉੱਥੇ ਵੀ ਉਹ ਬੰਦਾ ਰਾਜ ਸਿੰਘ ਹੈ ਬਿਜਲੀ ਵਾਲੇ ਦਾ, ਜਿਹਤੋਂ ਮੈਂ ਪਲਾਟ ਲਿਆ। ਮੇਰੀ ਪੁਲਿਸ ਨੇ ਵੀਰੇ ਕੋਈ ਵੀ ਸੁਣਵਾਈ ਨਹੀਂ ਕੀਤੀ, ਨਾ SSP ਨਾ DSP। ਮੇਰੇ ਚਾਰ ਬੇਟੀਆਂ, ਹਾਂਜੀ, ਮੇਰੀ ਇੱਕ ਬੇਟੀ ਪਿੱਛੇ ਮੇਰੀ ਮੰਮੀ ਕੋਲ ਖੜੀ ਹੋਈ ਹੈ।
ਤੁਸੀਂ ਹੱਥ ਦੇ ਵਿੱਚ ਪੱਤਰਕਾਰ ਲੱਦੇ ਨੇ, ਆਹ ਵੇਖ ਲਓ ਫੁੱਲਾਂ ਦੀ ਵਰਖਾ, ਆਹ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ, ਨਜ਼ਰ ਮਾਰ ਲਓ।
ਤਸਵੀਰਾਂ ਇਸ ਮੌਕੇ ਸਮੂਹ ਪੱਤਰਕਾਰ ਭਾਈਚਾਰਾ ਅਤੇ ਹੋਰ ਜਿਹੜੀਆਂ ਸੰਸਥਾਵਾਂ ਵੱਲੋਂ ਸਮਰਥਨ ਦਿੱਤਾ ਜਾ ਰਿਹਾ ਹੈ। ਜੋ ਪੀੜਤ ਲੋਕ ਹੈਗੇ ਨੇ, ਜੋ ਆਪਣੇ ਕੇਸਾਂ ਨੂੰ ਲੈ ਕੇ, ਆਪਣੀ ਇਨਸਾਫੀ ਨੂੰ ਲੈ ਕੇ ਭੜਕ ਰਹੇ ਨੇ, ਉਹ ਵੀ ਅੱਜ ਲਾਲ ਬੱਤੀ ਚੌਂਕ ਵਿਖੇ ਪਹੁੰਚ ਚੁੱਕੇ ਨੇ, ਜਿੱਥੇ ਕੁਝ ਸਮੇਂ ਲਈ ਰੋਸ ਪ੍ਰਦਰਸ਼ਨ ਬੈਠ ਕੇ ਕੀਤਾ ਜਾਵੇਗਾ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਪੁਲਿਸ ਪ੍ਰਸ਼ਾਸਨ ਕਰਦਾ ਕੀ? ਹੇਰਾ ਫੇਰੀ 400। ਧਾਵਾ ਦੇਣ ਵਾਲੀ ਪੁਲਿਸ ਮੁਰਦਾਬਾਦ, ਚੋਰਾਂ ਨੂੰ ਛੱਡਣ ਵਾਲੀ ਪੁਲਿਸ ਮੁਰਦਾਬਾਦ।
ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਇਹਨਾਂ ਪ੍ਰੈਸ ਵਾਲਿਆਂ ਦਾ ਸਾਥ ਦੇ ਕੇ ਲੋਕਾਂ ਨੂੰ ਜਗਾਇਆ ਜਾਵੇ ਤੇ ਜਿੰਨੀ ਫਿਰੋਜ਼ਪੁਰ ਜ਼ਿਲ੍ਹੇ ਦੀ ਸਾਡੀ ਪੁਲਿਸ ਆ, ਉਹਨੂੰ ਬੇਨਤੀ ਐਸਐਸਪੀ ਸਾਹਿਬ ਨੂੰ ਤੇ ਡੀਆਈਜੀ ਸਾਹਿਬ ਨੂੰ, ਇਹ ਜਿਹੜੇ ਮਸਲੇ ਹੱਲ ਕਰਕੇ ਜਿਹੜਾ ਚੌਥਾ ਥੰਮ ਆ ਸਾਡਾ, ਜਿਹੜਾ ਇਹ ਚੰਗਾ ਕੰਮ ਕਰਨਾ, ਇਹਨੂੰ ਉਸੇ ਪਾਸੇ ਲਾ ਦੇ, ਇਹਨਾਂ ਧਰਨਿਆਂ ਤੇ ਨਾ ਲਾਓ, ਇਹਨਾਂ ਦਾ ਵਕਤ ਖਰਾਬ ਨਾ ਕਰੋ, ਇਹਨਾਂ ਨੂੰ ਆਪਦਾ ਕੰਮ ਕਰਨ ਦਿਓ ਜਿਹੜਾ ਇਹ ਕਰਦੇ ਆ। ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਆਪਣਾ ਜਿਹੜਾ ਸਿਸਟਮ ਸੁਧਾਰ ਕੇ ਵਿਖਾਓ ਵੀ ਵਾਕਿਆ ਸਾਡਾ ਸਿਸਟਮ ਸੁਧਰਿਆ, ਤਾਂ ਕਿ ਲੋਕਾਂ ਦੇ ਵਿੱਚ ਤੁਹਾਡੀ ਜਿਹੜੀ ਛਵੀ ਹੈ ਸੁਧਾਰ ਸਕਣ। ਜਿਹੜੀ ਪੁਲਿਸ ਦੀ ਛਵੀ ਅੱਜ ਬਹੁਤ ਵਿਗੜੀ ਹੋਈ ਆ। ਮੈਂ ਧੰਨਵਾਦ ਕਰਦਾ ਇਹਨਾਂ ਸਾਰੇ ਪ੍ਰੈਸ ਰਿਪੋਰਟਰਾਂ ਦਾ, ਵੀਰਾਂ ਦਾ, ਜਿਨ੍ਹਾਂ ਨੇ ਆਪਣਾ ਜ਼ੋਰ ਲਾਇਆ ਇਸ ਕੰਮ ਤੇ ਵੀ ਇਸ ਦੇਸ਼ ਨੂੰ ਸੁਧਾਰਿਆ ਜਾਵੇ। ਬਹੁਤ ਵਧੀਆ ਕੰਮ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਰਦਾਬਾਦ! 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 ਲੁੱਟਾਂ ਖੋਹਾਂ ਕਰਨ ਵਾਲੀ ਸਰਕਾਰ ਮੁਰਦਾਬਾਦ! ਪਰਮ ਸਤਿਕਾਰਯੋਗ ਅੱਜ ਦੇ ਇਸ ਪ੍ਰੋਟੈਸਟ ਦੇ ਵਿੱਚ ਪਹੁੰਚੇ ਹੋਏ ਪੱਤਰਕਾਰ ਭਾਈਚਾਰੇ ਦੇ ਸਹਿਯੋਗ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਅਤੇ ਵਰਕਰ ਦੋਸਤੋ ਅਤੇ ਸ਼ਹਿਰ ਨਿਵਾਸੀਓ, ਅੱਜ ਤੁਹਾਡੀਆਂ ਸੱਥਾਂ ਦੇ ਵਿੱਚ, ਤੁਹਾਡੇ ਬਾਜ਼ਾਰਾਂ ਦੇ ਵਿੱਚ ਅੱਜ ਇਸ ਗੱਲ ਦਾ ਰੋਸ ਕਰ ਰਹੇ ਹਾਂ ਕਿ ਪੁਲਿਸ ਪ੍ਰਸ਼ਾਸਨ ਜਿਹੜੀ ਕੁੰਭਕਰਨੀ ਦੀ ਨੀਂਦ ਸੁੱਤੀ ਹੋਈ ਆ। ਪਿਛਲੇ ਸਮੇਂ ਦੇ ਵਿੱਚ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਸਹਿਯੋਗ ਦੇ ਨਾਲ ਇੱਕ ਨਸ਼ਾ ਵਿਰੋਧੀ ਫੰਡ ਬਣਾਇਆ ਗਿਆ ਸੀਗਾ। ਉਸ ਦੇ ਵਿੱਚ ਅਸੀਂ ਵੱਡਾ ਇਕੱਠ ਕਰਕੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਐਜੀਟੇਸ਼ਨ ਜਿਹੜੀ ਲਾਈ ਸੀਗੀ, ਉਸ ਦੇ ਵਿੱਚ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਜਦੋਂ ਬੁਲਾਇਆ, ਉਸ ਦੇ ਵਿੱਚ ਸਾਡੀ 10 ਮੈਂਬਰੀ ਕਮੇਟੀ ਜਿਹੜੀ 2 ਘੰਟੇ ਦਾ ਸਮਾਂ ਅਸੀਂ ਉਹਨਾਂ ਦੇ ਐਸਪੀ ਰਣਧੀਰ ਸਿੰਘ ਦੇ ਨਾਲ ਲੰਮਾ ਸਮਾਂ ਮੀਟਿੰਗ ਕੀਤੀ। ਸਾਨੂੰ ਵਿਸ਼ਵਾਸ ਦਿਵਾਇਆ ਗਿਆ, ਪਰ ਉਹ ਵਿਸ਼ਵਾਸ ਹੀ ਰਹਿ ਗਿਆ, ਉਹ ਭਰੋਸਾ ਹੀ ਰਹਿ ਗਿਆ, ਉਸ ਤੇ ਕੋਈ ਕਾਰਵਾਈ ਨਹੀਂ ਹੋਈ। ਦੋਸਤੋ, ਅੱਜ ਦਾ ਜਿਹੜਾ ਪ੍ਰੋਟੈਸਟ ਆ, ਅੱਜ ਦਾ ਜਿਹੜਾ ਰੋਸ ਹੈ, ਇਹ ਇਸ ਗੱਲ ਦਾ ਪੱਤਰਕਾਰ ਭਾਈਚਾਰੇ ਦੇ ਵਿੱਚ, ਕਿਉਂਕਿ ਪੱਤਰਕਾਰ ਭਾਈਚਾਰਾ ਜਿਹੜਾ ਲੋਕਾਂ ਦੀ ਆਵਾਜ਼ ਨੂੰ ਹਰ ਇੱਕ ਮੁਹੱਲੇ ਤੱਕ, ਸ਼ਹਿਰ ਤੱਕ ਔਰ ਪਿੰਡਾਂ ਤੱਕ ਇਸ ਦੀ ਆਵਾਜ਼ ਬੁਲੰਦ ਕਰਦਾ ਵਾ। ਇਹ ਤੁਹਾਡੀ ਆਵਾਜ਼ ਨੂੰ ਅੱਗੇ ਲੈ ਕੇ ਜਾ ਰਿਹਾ ਵਾ। ਉਹਨਾਂ ਨੂੰ ਤਕਲੀਫ ਹੋ ਰਹੀ ਹੈ ਇਸ ਗੱਲ ਦੀ ਕਿ ਸਾਨੂੰ ਨੰਗੇ ਕਰ ਰਹੇ ਹੋ। ਮੈਂ ਦੱਸਣਾ ਚਾਹੁੰਦਾ ਪੁਲਿਸ ਪ੍ਰਸ਼ਾਸਨ ਨੂੰ, ਆਹ ਲੁੱਟਾਂ ਖੋਹਾਂ, ਅੱਜ ਦੀਆਂ ਜਿਹੜੀਆਂ ਡਕੈਤੀਆਂ ਹੋ ਰਹੀਆਂ ਨੇ, ਇਸ ਕਰਕੇ ਇਹਨੂੰ ਠੱਲ੍ਹ ਪਾਉਣ ਵਾਸਤੇ ਆ।
2024 ਦੀ ਰਾਤ ਨੂੰ 9 ਵਜੇ ਦੇ ਕਰੀਬ ਮੇਰੇ ਬੱਚਿਆਂ ਤੇ ਤੇ ਮੇਰੇ ਤੇ ਹਮਲਾ ਹੋਇਆ ਸੀ।
ਜਿਹਦੇ ਵਿੱਚ ਮੇਰਾ ਬੱਚਾ ਬਿਲਕੁਲ ਮਾਰ ਕੇ ਕਾਪਿਆਂ ਨਾਲ ਸੱਟ ਗਏ ਤੇ ਮੇਰੇ ਭਤੀਜੇ ਦੇ ਜਿਹਨੇ ਉਹਨਾਂ ਦੇ ਵੀ, ਉਹਦੇ ਵੀ ਕਾਪਿਆਂ ਨਾਲ ਹਮਲਾ ਕੀਤਾ ਤੇ ਮੇਰੇ ਤੇ ਵੀ, ਜਿਹਦੇ ਵਿੱਚ ਮੇਰੀ ਚੀਚੀ ਵੱਢੀ ਗਈ, ਮੇਰੀ ਧੌਣ ਤੇ ਕਾਪੇ ਲੱਗੇ ਤੇ ਬਾਹਾਂ ਤੇ, ਜਿਹਦੀ ਐਮਐਲਆਰ ਰਿਪੋਰਟ ਅਜੇ ਤੱਕ ਪੁਲਿਸ ਨੇ ਪੇਸ਼ ਨਹੀਂ ਕੀਤੀ ਗਈ। ਤੇ 307 ਦਾ ਪਰਚਾ ਹੈ, ਜਿਹਦੇ ਵਿੱਚ ਸਾਰੇ ਦੋਸ਼ੀ ਬਾਹਰ ਕੱਢ ਦਿੱਤੇ ਗਏ ਨੇ। ਉਹਦੀਆਂ ਵੀਡੀਓ, ਉਹਦੀਆਂ ਫੋਟੋ, ਦੋਸ਼ੀਆਂ ਦੀਆਂ ਵੀਡੀਓ ਮੇਰੇ ਕੋਲ ਹੈ, ਫੋਟੋਆਂ ਮੇਰੇ ਬੱਚੇ ਦੀਆਂ। ਮੇਰਾ ਬੱਚਾ ਅਜੇ ਤੱਕ ਸਦਮੇ ਤੋਂ ਬਾਹਰ ਨਹੀਂ ਆਇਆ, ਉਹ ਪਾਗਲਿਆਨਾ ਹਰਕਤਾਂ ਅਜੇ ਵੀ ਕਰਦਾ ਹੈ। ਤੇ ਮੈਂ ਇਹੀ ਸਾਰਿਆਂ ਅੱਗੇ ਅਪੀਲ ਕਰਦਾ ਕਿ ਮੈਨੂੰ ਇਨਸਾਫ ਮਿਲੇ। ਤੇ ਪੱਤਰਕਾਰ ਭਾਈਚਾਰਿਆਂ ਨੇ ਬਹੁਤ ਵਧੀਆ, ਅੱਜ ਜਿੰਨੀਆਂ ਵੀ ਜਥੇਬੰਦੀਆਂ ਨੇ, ਸਾਰਿਆਂ ਨੇ ਆਵਾਜ਼ ਉਠਾਈ ਹੈ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹਾਂ ਕਿ ਮੇਰੀ ਆਵਾਜ਼ ਬੁਲੰਦ ਕਰਨ ਦਾ ਜਿਹੜਾ ਮੌਕਾ ਮਿਲਿਆ ਹੈ। ਜੈ ਹਿੰਦ।
ਇਨਸਾਨੀਅਤ ਹੁੰਦੀ, ਇਨਸਾਨੀਅਤ ਨਾਂ ਦੀ ਚੀਜ਼ ਇਹਨਾਂ ਵਿੱਚ ਹੈ ਨਹੀਂ। ਜੇ ਹੁੰਦੀ ਤਾਂ ਅੱਜ ਲੋਕ ਪੀੜਤ ਸੜਕਾਂ ਤੇ ਨਾ ਆਉਂਦੇ। ਇਹਨਾਂ ਨੂੰ ਕੋਈ ਦਰਦ ਨਹੀਂ ਹੈ ਕਿ ਲੋਕ ਕੋਈ ਟ੍ਰੈਫਿਕ 'ਚ ਦੁਖੀ ਹੋ ਰਿਹਾ ਜਾਂ ਨਹੀਂ ਲੋ ਹੋ ਰਿਹਾ। ਇਹਨਾਂ ਨੂੰ ਤਾਂ ਬਸ ਇਹ ਆ, ਸਾਡੀ 5 ਮਿੰਟ ਲਈ ਡਿਊਟੀ ਲੱਗੀ ਹੈ, ਉਹਨਾਂ ਨੂੰ ਜਾ ਕੇ ਦੇਖਣਾ ਧਰਨੇ ਦੇ ਵਿੱਚ ਜਾਂ ਹੋਰ ਕੁਝ ਨਹੀਂ। ਤਾਂ ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਤਲਵੰਡੀ ਤੋਂ, ਮੁੱਦਕੀ ਤੋਂ, ਜ਼ੀਰੇ ਤੋਂ, ਮਖੂ ਤੋਂ, ਮੱਲਾਂ ਵਾਲੇ ਤੋਂ, ਗੁਰੂ ਹਰਸਹਾਏ ਤੋਂ, ਮਮਦੋਟ ਤੋਂ ਸਾਰੇ ਪੱਤਰਕਾਰ ਸਾਹਿਬਾਨ ਔਰ ਸਾਡੇ ਇੱਥੋਂ ਲੋਕਲ ਮੀਡੀਆ, ਦੋਨੋਂ ਪ੍ਰੈਸ ਕਲੱਬਾਂ ਸਾਡੇ ਨਾਲ ਦੂਜੀਆਂ ਆ ਕੇ ਖੜੀਆਂ, ਉਹਨਾਂ ਦਾ ਧੰਨਵਾਦ। ਔਰ ਰੇਲਵੇ ਤੋਂ, ਹੈਲਥ ਤੋਂ, ਸਪਲਾਈ ਵਿਭਾਗ ਤੋਂ ਸਾਰੇ ਜਿੰਨੇ ਵੀ ਵੀਰ ਸਾਡੇ ਨਾਲ, ਵਪਾਰੀ ਮੰਡਲ ਦੇ ਦੋਨੋਂ ਪ੍ਰਧਾਨ ਔਰ ਪੂਰੇ ਬਾਜ਼ਾਰ ਜਿਨ੍ਹਾਂ ਨੇ ਫੁੱਲਾਂ ਦੀ ਵਰਖਾ ਕੀਤੀ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਅਗਲਾ ਪ੍ਰੋਗਰਾਮ ਜਿਹੜਾ ਹੈਗਾ, ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਉਲੀਕ ਕੇ ਦੱਸਾਂਗੇ। ਇਹ ਸੰਘਰਸ਼ ਲਗਾਤਾਰ ਜਾਰੀ ਰਹੂਗਾ, ਜਾਰੀ ਰੱਖਾਂਗੇ। ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਉਹ ਐਸਐਚਓ ਸਾਹਿਬ ਜਿਹੜੇ ਲੱਖੋਕੇ ਲੱਗੇ ਸੀ, ਗੁਰਿੰਦਰ ਕੁਮਾਰ, ਉਹਨਾਂ ਦੀ ਇਮਾਨਦਾਰੀ ਨੂੰ ਮੈਂ ਸਲੂਟ ਕਰਦਾ। ਔਨ ਕੈਮਰਾ, ਔਨ ਕੈਮਰਾ ਉਹਨਾਂ ਦੀ ਇਮਾਨਦਾਰੀ ਨੂੰ ਮੈਂ ਸਲੂਟ ਕਰਦਾ। ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ। ਅੱਜ ਉਹ ਫਿਰੋਜ਼ਪੁਰ ਕੈਂਟ ਦੇ ਵਿੱਚ ਲੱਗੇ ਹੋਏ ਨੇ। ਉਹ ਇਮਾਨਦਾਰ ਅਫਸਰ ਨੂੰ ਕਿਤੇ ਟਿਕਣ ਨਹੀਂ ਦਿੰਦੇ, ਕਿਉਂਕਿ ਉਹਨਾਂ ਕੋਲ ਮਸਲਾ ਸੀ, ਉਹ ਮਸਲੇ ਦਾ ਹੱਲ ਕਰਨਾ ਚਾਹੁੰਦੇ ਸੀ। ਉਹ ਇਮਾਨਦਾਰ ਅਫਸਰ, ਉਹਨਾਂ ਨੂੰ ਸਲੂਟ ਹੈ ਸਾਡੀ। ਉਹਨਾਂ ਨੂੰ ਬਦਲ ਕੇ ਇੱਥੇ ਲਾਤਾ। ਹੋ ਸਕਦਾ ਅਸੀਂ ਕੈਂਟ ਇਸ ਤਰ੍ਹਾਂ ਐਜੀਟੇਸ਼ਨ ਕਰਦੇ ਰਹੇ ਤੇ ਉਹਨੂੰ ਬਦਲ ਕੇ ਹੋਰ ਕਿਤੇ ਲਾ ਦੇਣ। ਉਹਨਾਂ ਅਧਿਕਾਰੀਆਂ ਨੂੰ ਸਲੂਟ ਜਿਹੜੇ ਸਾਡੀ ਗੱਲ ਸੁਣਦੇ ਆ, ਜਿਹੜੇ ਲੋਕਾਂ ਦੇ ਨਾਲ ਖੜਦੇ ਆ, ਜਿਹੜੇ ਪੀੜਤਾਂ ਦੇ ਨਾਲ ਖੜਦੇ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ thanks. में थे, वहां पे तो क्राइम ही बहुत कम होते थे, यहाँ पे बहुत सारे क्राइम होते हैं, सीखने को बड़ा कुछ मिल रहा है। ਉਹ ਲੋਕ ਇੱਥੇ ਸਿੱਖਣ ਆਏ ਹੋਏ ਆ, ਅਸੀਂ ਉਹਨਾਂ ਲਈ ਟ੍ਰੇਨਿੰਗ ਸੈਂਟਰ ਆ, ਅਸੀਂ ਉਹਨਾਂ ਲਈ ਟ੍ਰੇਨਿੰਗ ਸੈਂਟਰ ਆ। Shame, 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 shame.